ਸੀਐਮ ਮਾਨ ਨੂੰ ਤਲਬ ਕੀਤੇ ਜਾਣ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਸੀਐਮ ਮਾਨ ਨੂੰ ਉੱਥੇ ਪੇਸ਼ ਹੋਣ ਲਈ ਕਿਹਾ ਗਿਆ ਸੀ ਤੇ ਸੀਐਮ ਮਾਨ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਚੁੱਕੇ ਨੇ ਤੇ ਨਾਲ ਹੀ ਜਥੇਦਾਰ ਗਿਆਨੀ KULDEEP SINGH GARGAJ ਹੋਣੀ ਵੀ ਹੁਣ ਉੱਥੇ ਪਹੁੰਚ ਚੁੱਕੇ ਨੇ। ਕੀ ਸਵਾਲ ਜਵਾਬ ਹੋਣਗੇ? ਕਿਉਂਕਿ ਤਲਬ ਕੀਤੇ ਜਾਣ ਤੋਂ ਬਾਅਦ ਜਿਹੜੀ ਕਥਿਤ ਵੀਡੀਓ ਦਾ ਮਾਮਲਾ ਸੀ ਉਹ ਬਹੁਤ ਗੰਭੀਰ ਮਾਮਲਾ, ਕਿਉਂਕਿ ਉਸ ਵੀਡੀਓ ਨਾਲ ਜੇਕਰ ਉਹ ਅਸਲੀਅਤ ਹੈ ਵੀਡੀਓ ਦੀ, ਚਾਹੇ ਉਹ ਉਹਨਾਂ ਦੇ ਸੀਐਮ ਬਣਨ ਤੋਂ ਪਹਿਲਾਂ ਦੀ ਹੋਵੇ, ਪਰ ਇਸ ਤਰ੍ਹਾਂ ਦੇ ਕਿਸੇ ਕਲਚਰ ਦੇ ਉੱਤੇ, ਇਸ ਤਰ੍ਹਾਂ ਦੇ ਕਿਸੇ ਬੰਦੇ ਦੇ ਉੱਤੇ ਜੇਕਰ ਇਸ ਵੀਡੀਓ ਨੂੰ ਏ ਆਈ ਤੋਂ ਬਿਨਾਂ ਪ੍ਰੂਫ ਕੀਤਾ ਜਾਂਦਾ ਹੈ ਕਿ ਇਹ ਸੱਚੀ ਵੀਡੀਓ ਹੈ, ਜਾਂਚ ਤੋਂ ਬਾਅਦ ਪਤਾ ਲੱਗੂਗਾ, ਫਿਰ ਕਾਫੀ ਮੁਸ਼ਕਲਾਂ ਨੇ ਜਿਹੜੀਆਂ ਸੀਐਮ ਮਾਨ ਦੀਆਂ ਵੱਧ ਸਕਦੀਆਂ ਨੇ, ਕਿਉਂਕਿ ਉਹ ਬਹੁਤ ਕਥਿਤ ਵੀਡੀਓ ਜਿਹੜੀ ਹੈਗੀ ਆ ਉਹ ਬਹੁਤ ਗੰਭੀਰ ਇਲਜ਼ਾਮ ਨੇ ਜਿਹੜੇ ਸੀਐਮ ਮਾਨ ਤੇ ਹੁਣ ਲੱਗੇ ਹੋਏ ਨੇ। ਉਸ ਤੋਂ ਬਾਅਦ ਜਿਹੜੇ ਸੀਐਮ ਮਾਨ ਤੇ ਗੋਲਕਾਂ ਦੇ ਸਵਾਲ ਨੂੰ ਲੈ ਕੇ ਜਿਹੜੇ ਟਿੱਪਣੀਆਂ ਕੀਤੀਆਂ ਗਈਆਂ ਸੀ, ਬਾਕੀ ਹੁਣ ਸੀਐਮ ਮਾਨ ਦੀ ਜਿਹੜੀ ਅਸੀਂ ਕਿ ਫਾਈਲ ਦੇ ਵਿੱਚ ਕੀ ਹੈ ਜਿਹੜੇ ਉਹ ਜਵਾਬ ਲੈ ਕੇ ਆਉਣਗੇ। ਤੇ ਬਾਕੀ ਹੁਣ ਜਥੇਦਾਰ KULDEEP SINGH GARGAJ ਹੋਣੀ ਜੇਕਰ ਅਸੀਂ ਦੇਖੀਏ, ਕਿਉਂਕਿ ਇੱਕ ਪਾਸੇ ਸੀਐਮ ਮਾਨ ਦੀਆਂ ਤਸਵੀਰਾਂ ਨੇ ਜਿੱਥੇ ਭਾਰੀ ਪੁਲਿਸ ਫੋਰਸ ਦੇ ਨਾਲ, ਭਾਰੀ ਲੋਕਾਂ ਦੇ ਨਾਲ, ਆਪਣੇ ਜਿਹੜੇ ਉਹਨਾਂ ਦੀ ਅਸੀਂ ਕਿ ਵੀ ਸਿਕਿਉਰਿਟੀ ਆ ਉਹਦੇ ਨਾਲ ਉੱਥੇ ਪਹੁੰਚਦੇ ਨੇ, ਤੇ ਇੱਕ ਪਾਸੇ ਜਥੇਦਾਰ KULDEEP SINGH GARGAJ ਹੋਣੀ ਨੇ ਬੜੇ ਠਰਮੇ ਜੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਉੱਥੋਂ ਉਹਨਾਂ ਨੂੰ ਦੇਖ ਸਕਦੇ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਰਾਹ ਜਾਂਦੇ ਮਤਲਬ ਮੋਨੇ ਸਿੱਖਾਂ ਨੂੰ ਵੀ ਉਹ ਕਹਿ ਰਹੇ ਨੇ ਕਿ ਹੁਣ ਕੇਸ ਰੱਖੋ, ਦਾੜਾ ਦਾੜਾ ਪ੍ਰਕਾਸ਼ ਕਰੋ, ਅੰਮ੍ਰਿਤ ਸੰਚਾਰ ਕਰੋ, ਕਿਉਂਕਿ ਜਿਵੇਂ ਜੇ ਉਹਨਾਂ ਦਾ ਪਹਿਲਾਂ ਦਾ ਰਵੱਈਆ, ਜੇਕਰ ਅਸੀਂ ਪਹਿਲਾਂ ਦੀ ਉਹਨਾਂ ਦੀ ਵੀਡੀਓਜ਼ ਦੇਖਦੇ ਹਾਂ ਜਿੱਥੇ ਉਹ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਆਏ ਸਿੱਖਾਂ ਨੂੰ ਇਹ ਕਹਿੰਦੇ ਨੇ ਕਿ ਦਾੜੇ ਪ੍ਰਕਾਸ਼ ਕਰੋ, ਹਨਾ ਵੀ ਅੰਮ੍ਰਿਤ ਸੰਚਾਰ ਕਰੋ, ਪੱਗਾਂ ਬੰਨਿਆ ਕਰੋ। ਇਸ ਤਰ੍ਹਾਂ ਦੇ ਹੀ ਹੁਣ ਰਵੱਈਆ ਜਿਹੜਾ ਹੁਣ ਵੀ ਦੇਖਣ ਨੂੰ ਉਹਨਾਂ ਦਾ ਮਿਲ ਰਿਹਾ। ਤੇ ਅੱਜ ਕੀ ਸਵਾਲ ਜਵਾਬ ਜਥੇਦਾਰ KULDEEP SINGH GARGAJ ਹੋਣੀ ਉਹਨਾਂ ਨੂੰ ਕਰਨਗੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਇਸ ਟਾਈਮ ਜਿਹੜੇ KULDEEP SINGH GARGAJ ਹੋਣੀ ਪਹੁੰਚ ਚੁੱਕੇ ਨੇ। ਸੀਐਮ ਮਾਨ ਹੋਣਾ ਵੀ ਇਸ ਟਾਈਮ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚਣਗੇ, ਕਿਉਂਕਿ ਉੱਥੇ ਹੀ ਉਹਨਾਂ ਨੂੰ ਪੇਸ਼ੀ ਲਈ ਬੁਲਾਇਆ ਗਿਆ ਸੀ। ਤੇ ਕੀ ਗੱਲਬਾਤ ਨਿਕਲ ਕੇ ਸਾਹਮਣੇ ਆਊਗੀ ਇਸ ਮਾਮਲੇ ਦੇ ਵਿੱਚ ਉਹ ਦੇਖਣ ਵਾਲੀ ਹੋਊਗੀ। ਜੁੜੇ ਰਹੋ ਸਾਡੇ ਨਾਲ ਸਾਰੀਆਂ ਤਸਵੀਰਾਂ ਦੇ ਲਈ। ਹੁਣ ਪਹਿਲਾਂ ਅਸੀਂ ਦੱਸਿਆ ਵੀ ਸੀਐਮ ਮਾਨ ਪਹੁੰਚੇ ਸੀਗੇ ਤੇ ਹੁਣ ਜਥੇਦਾਰ KULDEEP SINGH GARGAJ ਹੋਣੀ ਪਹੁੰਚ ਚੁੱਕੇ ਨੇ। ਕੀ ਸਵਾਲ ਜਵਾਬ ਹੋਣਗੇ, ਕੀ ਸੀਐਮ ਮਾਨ ਦੀ ਫਾਈਲ ਦੇ ਵਿੱਚ ਹੋਊਗਾ, ਕਿਸ ਤਰ੍ਹਾਂ ਦੇ ਜਦੋਂ ਪੰਜ ਸਾਹਿਬਾਨਾਂ ਦੀ ਇਕੱਤਰਤਾ ਹੋਊਗੀ ਇਸ ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਜਾਣਗੇ, ਉਹ ਸਾਰੇ ਫੈਸਲੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਜੁੜੇ ਰਹੋ ਸਾਡੇ ਨਾਲ। ਸੀਐਮ ਮਾਨ ਨੂੰ ਤਲਬ ਕੀਤੇ ਜਾਣ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਸੀਐਮ ਮਾਨ ਨੂੰ ਉੱਥੇ ਪੇਸ਼ ਹੋਣ ਲਈ ਕਿਹਾ ਗਿਆ ਸੀ ਤੇ ਸੀਐਮ ਮਾਨ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਚੁੱਕੇ ਨੇ ਤੇ ਨਾਲ ਹੀ ਜਥੇਦਾਰ ਗਿਆਨੀ KULDEEP SINGH GARGAJ ਹੋਣੀ ਵੀ ਹੁਣ ਉੱਥੇ ਪਹੁੰਚ ਚੁੱਕੇ ਨੇ। ਕੀ ਸਵਾਲ ਜਵਾਬ ਹੋਣਗੇ, ਕਿਉਂਕਿ ਤਲਬ ਕੀਤੇ ਜਾਣ ਤੋਂ ਬਾਅਦ ਜਿਹੜੀ ਕਥਿਤ ਵੀਡੀਓ ਦਾ ਮਾਮਲਾ ਸੀ ਉਹ ਬਹੁਤ ਗੰਭੀਰ ਮਾਮਲਾ, ਕਿਉਂਕਿ ਉਸ ਵੀਡੀਓ ਨਾਲ ਜੇਕਰ ਉਹ ਅਸਲੀਅਤ ਹੈ ਵੀਡੀਓ ਦੀ, ਚਾਹੇ ਉਹ ਉਹਨਾਂ ਦੇ ਸੀਐਮ ਬਣਨ ਤੋਂ ਪਹਿਲਾਂ ਦੀ ਹੋਵੇ, ਪਰ ਇਸ ਤਰ੍ਹਾਂ ਦੇ ਕਿਸੇ ਕਲਚਰ ਦੇ ਉੱਤੇ, ਇਸ ਤਰ੍ਹਾਂ ਦੇ ਕਿਸੇ ਬੰਦੇ ਦੇ ਉੱਤੇ ਜੇਕਰ ਇਸ ਵੀਡੀਓ ਨੂੰ ਏ ਆਈ ਤੋਂ ਬਿਨਾਂ ਪ੍ਰੂਫ ਕੀਤਾ ਜਾਂਦਾ ਹੈ ਕਿ ਇਹ ਸੱਚੀ ਵੀਡੀਓ ਹੈ, ਜਾਂਚ ਤੋਂ ਬਾਅਦ ਪਤਾ ਲੱਗੂਗਾ, ਫਿਰ ਕਾਫੀ ਮੁਸ਼ਕਲਾਂ ਨੇ ਜਿਹੜੀਆਂ ਸੀਐਮ ਮਾਨ ਦੀਆਂ ਵੱਧ ਸਕਦੀਆਂ ਨੇ, ਕਿਉਂਕਿ ਉਹ ਬਹੁਤ ਕਥਿਤ ਵੀਡੀਓ ਜਿਹੜੀ ਹੈਗੀ ਆ ਉਹ ਬਹੁਤ ਗੰਭੀਰ ਇਲਜ਼ਾਮ ਨੇ ਜਿਹੜੇ ਸੀਐਮ ਮਾਨ ਤੇ ਹੁਣ ਲੱਗੇ ਹੋਏ ਨੇ। ਉਸ ਤੋਂ ਬਾਅਦ ਜਿਹੜੇ ਸੀਐਮ ਮਾਨ ਤੇ ਗੋਲਕਾਂ ਦੇ ਸਵਾਲ ਨੂੰ ਲੈ ਕੇ ਜਿਹੜੇ ਟਿੱਪਣੀਆਂ ਕੀਤੀਆਂ ਗਈਆਂ ਸੀ। ਬਾਕੀ ਹੁਣ ਸੀਐਮ ਮਾਨ ਦੀ ਜਿਹੜੀ ਅਸੀਂ ਕਿ ਫਾਈਲ ਦੇ ਵਿੱਚ ਕੀ ਹੈ, ਜਿਹੜੇ ਉਹ ਜਵਾਬ ਲੈ ਕੇ ਆਉਣਗੇ। ਤੇ ਬਾਕੀ ਹੁਣ ਜਥੇਦਾਰ KULDEEP SINGH GARGAJ ਹੋਣੀ ਜੇਕਰ ਅਸੀਂ ਦੇਖੀਏ, ਕਿਉਂਕਿ ਇੱਕ ਪਾਸੇ ਸੀਐਮ ਮਾਨ ਦੀਆਂ ਤਸਵੀਰਾਂ ਨੇ ਜਿੱਥੇ ਭਾਰੀ ਪੁਲਿਸ ਫੋਰਸ ਦੇ ਨਾਲ, ਭਾਰੀ ਲੋਕਾਂ ਦੇ ਨਾਲ, ਆਪਣੇ ਜਿਹੜੇ ਉਹਨਾਂ ਦੀ ਅਸੀਂ ਕਿ ਵੀ ਸਿਕਿਉਰਿਟੀ ਆ ਉਹਦੇ ਨਾਲ ਉੱਥੇ ਪਹੁੰਚਦੇ ਨੇ, ਤੇ ਇੱਕ ਪਾਸੇ ਜਥੇਦਾਰ KULDEEP SINGH GARGAJ ਹੋਣੀ ਨੇ ਬੜੇ ਠਰਮੇ ਜੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਉੱਥੋਂ ਉਹਨਾਂ ਨੂੰ ਦੇਖ ਸਕਦੇ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਰਾਹ ਜਾਂਦੇ ਮਤਲਬ ਮੋਨੇ ਸਿੱਖਾਂ ਨੂੰ ਵੀ ਉਹ ਕਹਿ ਰਹੇ ਨੇ ਕਿ ਹੁਣ ਕੇਸ ਰੱਖੋ, ਦਾੜਾ ਦਾੜਾ ਪ੍ਰਕਾਸ਼ ਕਰੋ, ਅੰਮ੍ਰਿਤ ਸੰਚਾਰ ਕਰੋ, ਕਿਉਂਕਿ ਜਿਵੇਂ ਜੇ ਉਹਨਾਂ ਦਾ ਪਹਿਲਾਂ ਦਾ ਰਵੱਈਆ, ਜੇਕਰ ਅਸੀਂ ਪਹਿਲਾਂ ਦੀ ਉਹਨਾਂ ਦੀ ਵੀਡੀਓਜ਼ ਦੇਖਦੇ ਹਾਂ ਜਿੱਥੇ ਉਹ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਆਏ ਸਿੱਖਾਂ ਨੂੰ ਇਹ ਕਹਿੰਦੇ ਨੇ ਕਿ ਦਾੜੇ ਪ੍ਰਕਾਸ਼ ਕਰੋ, ਹਨਾ ਵੀ ਅੰਮ੍ਰਿਤ ਸੰਚਾਰ ਕਰੋ, ਪੱਗਾਂ ਬੰਨਿਆ ਕਰੋ। ਇਸ ਤਰ੍ਹਾਂ ਦੇ ਹੀ ਹੁਣ ਰਵੱਈਆ ਜਿਹੜਾ ਹੁਣ ਵੀ ਦੇਖਣ ਨੂੰ ਉਹਨਾਂ ਦਾ ਮਿਲ ਰਿਹਾ। ਤੇ ਅੱਜ ਕੀ ਸਵਾਲ ਜਵਾਬ ਜਥੇਦਾਰ KULDEEP SINGH GARGAJ ਹੋਣੀ ਉਹਨਾਂ ਨੂੰ ਕਰਨਗੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਇਸ ਟਾਈਮ ਜਿਹੜੇ KULDEEP SINGH GARGAJ ਹੋਣੀ ਪਹੁੰਚ ਚੁੱਕੇ ਨੇ। ਸੀਐਮ ਮਾਨ ਹੋਣਾ ਵੀ ਇਸ ਟਾਈਮ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚਣਗੇ, ਕਿਉਂਕਿ ਉੱਥੇ ਹੀ ਉਹਨਾਂ ਨੂੰ ਪੇਸ਼ੀ ਲਈ ਬੁਲਾਇਆ ਗਿਆ ਸੀ। ਤੇ ਕੀ ਗੱਲਬਾਤ ਨਿਕਲ ਕੇ ਸਾਹਮਣੇ ਆਊਗੀ ਇਸ ਮਾਮਲੇ ਦੇ ਵਿੱਚ, ਉਹ ਦੇਖਣ ਵਾਲੀ ਹੋਊਗੀ। ਜੁੜੇ ਰਹੋ ਸਾਡੇ ਨਾਲ ਸਾਰੀਆਂ ਤਸਵੀਰਾਂ ਦੇ ਲਈ। ਹੁਣ ਪਹਿਲਾਂ ਅਸੀਂ ਦੱਸਿਆ ਵੀ ਸੀਐਮ ਮਾਨ ਪਹੁੰਚੇ ਸੀਗੇ ਤੇ ਹੁਣ ਜਥੇਦਾਰ KULDEEP SINGH GARGAJ ਹੋਣੀ ਪਹੁੰਚ ਚੁੱਕੇ ਨੇ। ਕੀ ਸਵਾਲ ਜਵਾਬ ਹੋਣਗੇ, ਕੀ ਸੀਐਮ ਮਾਨ ਦੀ ਫਾਈਲ ਦੇ ਵਿੱਚ ਹੋਊਗਾ, ਕਿਸ ਤਰ੍ਹਾਂ ਦੇ ਜਦੋਂ ਪੰਜ ਸਾਹਿਬਾਨਾਂ ਦੀ ਇਕੱਤਰਤਾ ਹੋਊਗੀ ਇਸ ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਜਾਣਗੇ, ਉਹ ਸਾਰੇ ਫੈਸਲੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਜੁੜੇ ਰਹੋ ਸਾਡੇ ਨਾਲ।